ਵਾਹੋ ਨਿੰਦ ਕੋ ਜਦੋਂ ਆਪ ਤੁਸੀਂ ਪੰਜਾਬ ਲਈ ਕੁਝ ਕਰ ਨਾ ਸਕੇ ਆਪ ਤੁਸੀਂ ਪੰਜਾਬ ਦੇ ਪੀੜਤਾਂ ਦੇ ਨਾਲ ਨਾ ਖੜ ਸਕੇ ਉਹੀ ਕਿਸਿਆ ਪਟਿਆ ਪੁਰਾਣਾ ਫਾਰਮੂਲਾ ਕੱਟ ਕੇ ਲਿਆਏ ਕਿ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਾਲ ਦਲ ਦੇ ਪ੍ਰਧਾਨ ਸਰਦਾਰ ਸੁਖਬੀ ਸਿੰਘ ਬਾਦੂ ਨੂੰ ਨਿੰਦੋ ਨਿੰਦ ਕੇ ਆਪਣੀ ਇੱਕ ਵੀਡੀਓ ਪਾਓ ਤੇ ਵਿਲੇ ਹੋ ਪਰ ਹੁਣ ਐਵੇਂ ਸਰਨਾ ਨਹੀਂ ਕਿਉਂਕਿ ਪੰਥ ਤੇ ਪੰਜਾਬ ਇਹ ਜਾਣਦਾ ਹੈ ਇਹ ਤੁਹਾਡੀਆਂ ਗੱਲਾਂ ਦੇ ਵਿੱਚ ਹੁਣ ਦੁਬਾਰਾ ਆਉਣ ਵਾਲਾ ਨਹੀਂ ਮੈਂ ਗੱਲ ਕਰ ਰਿਹਾ ਦੋ ਬੰਦਿਆਂ ਦੀ ਪਹਿਲੀ ਗੱਲ ਗਿਆਨੀ ਹਰਪ੍ਰੀਤ ਸਿੰਘ ਦੀ ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਸ਼੍ਰੋਮਣੀ ਅਕਾਲੀ ਦਰ ਆਪਣੇ ਪੱਲਿਓ ਸੇਵਾ ਨਹੀਂ ਕਰ ਰਿਹਾ ਭਾਈ ਪੱਲਿਓ ਕਰ ਰਿਹਾ ਹੈ ਤੇ ਥੋਡੇ ਮੰਗ ਕੋ ਨਿੰਦਕਾਂ ਦੀ ਪਾਰਟੀ ਨਹੀਂ ਤੇ ਚੜ੍ਹਦੀ ਕਲਾ ਵਾਲੀ ਪਾਰਟੀ ਆ ਸ੍ਰੋਮਣੀ ਕਾਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਸਮੁੱਚੀ ਲੀਡਰਸ਼ਿਪ ਆਪਣੀ ਦਸਾਂ ਨੌਂ ਦੀ ਕਿਰਤ ਨਾਲ ਕੀਤੀ ਹੋਈ ਕਮਾਈ ਦੇ ਵਿੱਚੋਂ ਤਿਲ ਫੁੱਲ ਇਕੱਠਾ ਕਰਕੇ ਸਮੁੱਚੀ ਪਾਰਟੀ ਸ਼ਰਮਣੀ ਕਾਲ ਦਲ ਹਰ ਪੀੜਤਾ ਲਈ ਸੇਵਾ ਕਰ ਰਹੀ ਆ ਹਾਲਾਂਕਿ ਪਾਰਟੀ ਨੇ ਮੈਨੂੰ ਰੋਕਿਆ ਸੀ ਕਿ ਲੋੜ ਨਹੀਂ ਆਪਾਂ ਆਪਣੀ ਸੇਵਾ ਕਰੀਏ ਇਹਨਾਂ ਦੇ ਜਵਾਬ ਦੇਣ ਦੀ ਲੋੜ ਨਹੀਂ ਪਰ ਪਤਾ ਨਹੀਂ ਮੈਂ ਤੋ ਰੁਕਿਆ ਨਹੀਂ ਗਿਆ ਕਿ ਜਵਾਬ ਦੇਣਾ ਪੈਣਾ ਪਹਿਲੇ ਦਿਨ ਤੋਂ ਜਦੋਂ ਦੇ ਪ੍ਰਧਾਨ ਬਣਿਆ ਉਦੋਂ ਪਹਿਲਾਂ ਵੀ ਉਹ ਮੈਨੂੰ ਇਹ ਵੀ ਦੱਸ ਦੋ ਕਿ ਕਾਲੀ ਦਲ ਨੂੰ ਨਿੰਦਣ ਤੋਂ ਲਾਵਾ ਜਾਂ ਕਾਲੀ ਦਲ ਤੇ ਇਲਜ਼ਾਮ ਲਾਉਣ ਤੋਂ ਇਲਾਵਾ ਹੋਰ ਕੁਝ ਕੱਖ ਕੀਤਾ ਕੁਝ ਤਾਂ ਦੱਸ ਦੋ ਕੁਝ ਕੀਤਾ ਹੋਵੇ ਹੋਰ ਤਾਂ ਤੁਹਾਡੀ ਕਿਤੇ ਆਵਾਜ਼ ਨਹੀਂ ਨਿਕਲਦੀ ਉਹ ਜੋ ਹਲਕਾ ਹਲਕਾ ਜਿਹਾ ਬੋਲਦੇ ਆਂ ਜੇ ਸਰਕਾਰਾਂ ਦੇ ਖਿਲਾਫ ਹੀ ਬੋਲਣਾ ਪਵੇ ਵੀ ਕਿਤੇ ਸਰਕਾਰਾਂ ਮੁਰਗੇ ਦਾਬੀ ਨਾਲ ਲੈਣ ਜਿਨ੍ਹਾਂ ਦੀ ਛਾਤਰਛਾਇਆ ਹਟ ਚੱਲ ਰਹੇ ਆ ਇਹ ਚੰਗਾ ਕੰਮ ਹੈ ਕਿ ਆਪ ਵੱਲੇ ਕੱਖ ਨਹੀਂ ਕੁਝ ਕਰ ਨਹੀਂ ਸਕਦੇ ਕਿ ਅਕਾਲੀ ਦਲ ਨੂੰ ਨਿੰਦੋ ਸੁਖਬੀ ਸਿੰਘ ਬਾਦਲ ਨਿੰਦੋ ਤੇ ਵਿਲੇ ਹੋ ਆ ਦੂਜੇ ਪੰਜਾਬ ਦੇ ਮੁੱਖ ਮੰਤਰੀ ਮੈਂ ਤਾਂ ਹੈਰਾਨ ਆ ਕਿ ਜਿਹੜਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਭਗਵੰਤ ਮਾਨ ਕਿ ਸਰਕਾਰਾਂ ਖਜ਼ਾਨਾ ਮੁੱਕ ਗਿਆ ਇਹ ਜੇ ਖਜ਼ਾਨਾ ਮੁੱਕ ਗਿਆ ਨੂੰ ਖਜ਼ਾਨਾ ਤੇ ਪਿੱਪਾ ਕਹਿੰਦੇ ਕੋਈ ਦਾ ਪਿੱਪੇ ਤੇ ਵੀ ਪਿੱਪੀ ਬਣਾ ਦਿੱਤਾ ਪੰਚਾਇਤਾਂ ਤੋਂ ਤੁਸੀਂ پیسے ਮੰਗ ਰਹੇ ਹੋ ਸਕੈਨ ਤੁਸੀਂ ਪਾਤਾ ਲੋਕਾਂ ਤੋਂ ਪੈਸੇ ਤੁਸੀਂ ਮੰਗ ਰਹੇ ਹੋ ਹਾਲਾਤ ਤੁਹਾਡੇ ਇਹਦੇ 12000 ਕਰੋੜ ਕਰੋੜ ਲੱਭ ਨਹੀਂ ਰਿਹਾ ਜਿਹੜਾ ਇਹ ਰਲੀਫ ਫੰਡ ਲਈ ਰੱਖਿਆ ਸੀ ਗਿਆ ਕਿੱਥੇ ਤੇ ਤੁਸੀਂ ਜਦੋਂ ਪੰਜਾਬ ਨਾ ਖੜਨ ਦੀ ਲੋੜ ਸੀ ਤਮਨ ਲਾਡੂ ਭੰਗੜੇ ਪਾ ਰਹੇ ਸੀ ਉਰੇ ਆਏ 2 ਦਿਨ ਕਿਡੇ ਨਹੀਂ ਲਏ ਹਸਪਤਾਲ ਦੇ ਪੈ ਗਏ ਅੱਜ ਜਦੋਂ ਹਸਪਤਾਲ ਤੋਂ ਗੁਲੂਗੋਲ ਤਰ੍ਹਾਂ ਕੇ ਆਪਣਾ ਘਰੇ ਜਾ ਕੇ ਪਹਿਲੀ ਪੀਸੀ ਕੀਤੀ ਉਹ ਵੀ ਉਹਦੇ ਵਿੱਚ ਵੀ ਸੁਖਬੀਰ ਬਾਦਲ ਸੁਖਬੀਰ ਬਾਦਲੇ ਪਿੱਟੀ ਗਏ ਮੈਂ ਹੈਰਾਨ ਆ ਕਿ ਇਹ ਗੱਲਾਂ ਤੋਂ ਪੰਜਾਬ ਨੇ ਕੀ ਲੈਣਾ ਤੁਹਾਡੇ ਲੱਛੇदार ਗੱਲਾਂ ਦੂਜਿਆਂ ਨੂੰ ਨਿੰਦਣ ਵਾਲੀਆਂ ਗੱਲਾਂ ਚੱਲ ਨਹੀਂ ਆ ਬਹੁਤ ਹੁਣ ਇਹ ਗੱਲਾਂ ਗੱਲ ਪੀੜਤਾਂ ਦਾ ਢਿੱਡ ਨਹੀਂ ਪਰਣਾ ਪੰਜਾਬ ਲਈ ਖੜਨ ਦਾ ਵੇਲਾ ਕਿਸਾਨਾਂ ਦੀਆਂ ਜ਼ਮੀਨਾਂ ਬਰਬਾਦ ਹੋ ਗਈਆਂ ਫਸਲਾਂ ਬਰਬਾਦ ਹੋ ਗਈਆਂ ਘਰ ਬਰਬਾਦ ਹੋ ਗਏ ਗਰੀਬਾਂ ਦੇ ਘਰ ਬਰਬਾਦ ਹੋ ਗਏ ਮਜ਼ਦੂਰਾਂ ਦੇ ਘਰ ਬਰਬਾਦ ਹੋ ਗਏ ਉਹਨਾਂ ਦੇ ਨਾਲ ਕੋਈ एलान ਕੀਤਾ ਕਿ ਅੱਜ ਵੀ ਸੁਖਵੀਰ ਬਾਦਲ ਨੂੰ ਗਾਣਾ ਕੱਢ ਕੇ ਚਲੇ ਗਏ ਮੈਂ ਹੈਰਾਨ ਆ ਇਹ ਨਿੰਦਕ ਲੋਕਾਂ ਤੋਂ ਜਿਨ੍ਹਾਂ ਦਾ ਸਵੇਰੇ ਉੱਠਣ ਤੋਂ ਲੈ ਕੇ ਸ਼ਾਮ ਤੱਕ ਨਸਾਨਾ ਸ਼੍ਰੋਮਣੀ ਕਾਲਜ ਦੇ ਸ਼੍ਰੋਮਣੀ ਕਾਲਜ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਰਹਿੰਦੇ ਨੇ ਜਦੋਂ ਕਿ ਪਹਿਲੇ ਦਿਨ ਤੋਂ ਆਪਣਾ ਫਰਜ਼ ਸਮਝ ਕੇ ਆਪਣੀ ਸੇਵਾ ਸਮਝ ਕੇ ਸਰਦਾਰ ਸੁਖਵੀਰ ਸਿੰਘ ਬਾਦਲ ਅਤੇ ਉਹਨਾਂ ਦੀ ਗਵਾਹੀ ਸਮੁੱਚਾ ਸ਼੍ਰੋਮਣੀ ਕਾਲਜ ਦਾ ਹਰ ਵਰਕਰ ਹਰ ਆਗੂ ਹਰ ਪੀੜਤ ਏਰੀਆ ਵਿੱਚ ਜਾ ਕੇ ਆਪਣੇ ਵੱਲੋਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜੋ ਵੀ ਸੇਵਾ ਕਰ ਸਕਦਾ ਉਹ ਸੇਵਾ ਕਰ ਰਿਹਾ ਸੋ ਮੈਂ ਮੈਂ ਇਹਨਾਂ ਨਿੰਦਕਾਂ ਨੂੰ ਇਹ ਬੇਨਤੀ ਵੀ ਕਰਨਾ ਚਾਹੁੰਦਾ ਕਿ ਤੁਹਾਡੇ ਪੱਲੇ ਕੱਖ ਨਹੀਂ ਘਟੋ ਘਟ ਪੰਜਾਬ ਲਈ ਕੁਝ ਕਰ ਲਓ ਇਹ ਨਿੰਦ ਕੇ ਦੂਜਿਆਂ ਨੂੰ ਨਿੰਦ ਕੇ ਪੀੜਤਾਂ ਦਾ ਮਸਲਾ ਹੱਲ ਨਹੀਂ ਹੋਣਾ ਇਹ ਗੱਲਾਂ ਤੋਂ ਲੋਕ ਹੁਣ ਜਾਣੂ ਨੇ ਕਿ ਤੁਸੀਂ ਦੂਜਿਆਂ ਨੂੰ ਗਾਲਾਂ ਕੱਢ ਕੇ ਟਾਈਮ ਟਪਾ ਰਹੇ ਹੋ ਪਰ ਟਾਈਮ ਟਪਣਾ ਨਹੀਂ ਹਰ ਮੋੜ ਤੇ ਹਰ ਪੰਜਾਬ ਦੇ ਚੌਰਾਹੇ ਤੇ ਤੁਹਾਨੂੰ ਇਹ ਗੱਲਾਂ ਦੇ ਜਵਾਬ ਲੈ ਜਿਹੜੇ ਦੇਣੇ ਪੈਣੇ ਨੇ ਕਿ ਤੁਸੀਂ ਕੀ ਕੀਤਾ ਤੁਸੀਂ ਕੀ ਕਰ ਰਹੇ ਜੀ ਤੁਸੀਂ ਸਿਰਫ ਦੂਜਿਆਂ ਨੂੰ ਗਾਲਾਂ ਕੱਢ ਰਹੇ ਸੀ ਇਹ ਆ ਤੁਸੀਂ ਕੁਝ ਆਪ ਵੀ ਕੀਤਾ ਆਪ ਕੀਤਾ ਨਹੀਂ ਉਹ ਗੱਲ ਹੈ ਕਿ ਅੰਗੂਰ ਖੱਟੇ ਨੇ ਕਿ ਜਦੋਂ ਆਪ ਕੁਝ ਨਹੀਂ ਕਰ ਸਕਦੇ ਤਾਂ ਕਹਿ ਦਿਓ ਕਿ ਭਾਈ ਅੰਗੂਰ ਖੱਟੇ ਸੀ ਜਦੋਂ ਅੰਗੂਰ ਤੋੜੇ ਨਾ ਜਾਣ ਕਹਿ ਦਿਓ ਕਿ ਅੰਗੂਰ ਖੱਟੇ ਨੇ ਉਹ ਗੱਲ ਥੋੜੀ ਆ ਕਿ ਆਪ ਕੁਝ ਕਰ ਨਹੀਂ ਸਕਦੇ ਜਿਹੜੇ ਕਰ ਰਹੇ ਨੇ ਉਹਨਾਂ ਦੇ ਇਲਜ਼ਾਮ ਸਿੱਟ ਦਿਓ ਕਿ ਇਹ ਮਾੜੇ ਨੇ ਇਹ ਜੀ ਐ ਨਹੀਂ ਕਰ ਰਹੇ ਇਹ ਜੀ ਉਹ ਨਹੀਂ ਕਰ ਰਹੇ ਭਾਈ ਉਹਦਾ ਵਿਰੋਧੀ ਧਿਰ ਦਾ ਬੰਦਾ ਪਰ 9 ਸਾਲ ਤੋਂ 8 ਸਾਲ ਤੋਂ ਪਾਰਟੀ ਸੱਤਾ ਤੋਂ ਬਾਹਰ ਆ ਫੇਰ ਵੀ ਆਪਣਾ ਫਰ ਸਮਝ ਕੇ ਜਿੰਨੀ ਸੇਵਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੋ ਸਕਦੀ ਆ ਉਨੀ ਸੇਵਾ ਕਰ ਰਹੇ ਨੇ ਬਾਕੀ ਪੰਜਾਬੀ ਤੇ ਪੰਥ ਜਾਣਦਾ ਕਿ ਕੌਣ ਸੇਵਾ ਕਰ ਰਿਹਾ ਕੌਣ ਆਪਣੇ ਨੇ ਕੌਣ ਬਗਾਨੇ ਨੇ ਕਿਹਨਾਂ ਨੇ ਗੱਲਾਂ ਕੀਤੀਆਂ ਨੇ ਤੇ ਕਿਹਨਾਂ ਨੇ ਕੰਮ ਕਰਕੇ ਦਿਖਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ